ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਬਣਾ ਰਹੇ ਆ ਪਿੰਡ ਰਾਮੇਆਣਾ ਜੀ। ਇਹ ਆਪਣੇ ਰਿਸ਼ਤੇਦਾਰਾਂ ਦਾ ਘਰ ਹੀ ਹੈ ਜੀ, ਮੈਂ ਰੈਗੂਲਰ ਆ ਰਿਹਾ ਇਹਨਾਂ ਦੇ। ਇਹ ਮੰਨ ਲਓ ਆਪਣੇ ਰਿਸ਼ਤੇਦਾਰ ਆ ਬਾਈ, RMP doctor ਦਾ ਕੰਮ ਕਰਦੇ ਆ ਇਹ। ਤੇ ਆਹ ਗਾਂ ਨਾ ਮੇਰੀ ਗੈਰ ਹਾਜ਼ਰੀ 'ਚ ਸਵਾਈ ਸੀ, ਸੀਮਨ ਇਹਦੇ ਮੈਂ ਹੀ ਲਾਇਆ ਸੀਗਾ ਜੀ। ਮੈਨੂੰ ਉਹਦੇ ਕੋਈ ਕੰਮ ਸੀ ਤੇ ਕੋਈ ਬੰਦਾ ਥੋੜ੍ਹਾ ਜਿਹਾ ਅਣਜਾਣ ਸੀਗਾ ਜਿਹਨੇ ਇਹ ਗਾਂ ਸਵਾਈ ਸੀ ਉਦੋਂ। ਤੇ ਉਦੋਂ ਡੇਢ ਦੋ ਮਹੀਨੇ ਬਾਅਦ ਗਾਂ ਮੰਨ ਕੇ ਚੱਲੋ ਖਰਾਬ ਹੋ ਗਈ ਸੀ, ਇਹ ਉਦੋਂ ਹੀ ਖਰਾਬ ਹੋ ਗਈ ਸੀ ਸੂਣ ਵੇਲੇ ਹੀ, ਗਾਂ ਦੁੱਧ ਤੇ ਵੀ ਨਹੀਂ ਆਈਗੀ। ਤੇ 2 ਕੁ ਮਹੀਨਿਆਂ ਬਾਅਦ ਇਹ ਮਾੜਾ ਮੋਟਾ ਪਾਣੀ ਜਿਹਾ ਸਿੱਟਦੀ ਸੀ ਤੇ ਦਵਾਈ ਦੂਈ ਭਰ ਕੇ ਉਹਨਾਂ ਨੇ ਕੁਛ ਕੀਤਾ ਸੀ ਇਹਦਾ ਹੱਲ ਤਾਂ ਚਲੋ ਜੇਰ ਜੂਰ ਕੱਢ ਕੇ ਉਦੋਂ ਬਾਅਦ। ਪਰ ਮੈਂ ਇਹਨਾਂ ਨੂੰ ਕਲੀਅਰ ਕਰਤਾ ਸੀ, ਮੈਂ ਕਿਹਾ ਵੀ ਇਹ ਗਾਂ ਨਹੀਂ ਰਹਿੰਦੀ ਗੀ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ ਜੀ। ਅੱਜ ਉਹ ਗੱਲ ਨੂੰ 1.5 ਸਾਲ ਹੋ ਗਏ ਚਾਚਾ, ਸਾਲ ਹੋ ਗਿਆ ਜੀ। ਪਰ ਇਹ ਗਾਂ ਅੱਜ ਵੀ ਮੈਂ ਚੈੱਕ ਕੀਤੀ ਹੈ, ਤਾਰਾਂ ਸਾਫ਼ ਕਰ ਰਹੀ ਹੈ, ਪਰ ਅੰਦਰੋਂ ਇਹਦੇ ਹਾਰਡਨੈਸ ਇੰਨੀ ਆ ਤੇ ਬੱਚੇਦਾਨੀ ਦਾ ਸਾਈਜ਼ ਆ ਜਿਹੜਾ ਬਹੁਤ ਜ਼ਿਆਦਾ ਵੱਡਾ। ਮੈਂ ਇਹਨਾਂ ਨੂੰ ਇਹ ਗੱਲ ਕਲੀਅਰ ਕਰਤੀ ਅੱਜ ਵੀ ਇਹ ਗਾਂ ਨਹੀਂ ਰਹਿਣੀ ਜੀ, ਨਾ ਦੁੱਧ ਦਿੰਦੀ ਆ। ਮੰਨ ਲਓ ਥੋੜ੍ਹਾ ਜਿਹਾ ਕਈ ਵਾਰੀ ਇੱਥੇ ਗਲਤ ਗਾਈਡ ਕਰ ਜਾਂਦੇ ਆ ਡਾਕਟਰ ਆਪਣੇ। ਇਹ ਦੇਖ ਲਓ ਹੁਣ ਤੁਸੀਂ, ਗਾਂ ਜਮਾਂ ਕਨਫਰਮ ਅੰਦਰੋਂ ਹੋਈ ਜਾਂਦੀ ਵੀ ਇਹਨੇ ਰਹਿਣਾ ਨਹੀਂ ਗਾ। ਤੇ ਪਰ ਉਹ ਬੰਦੇ ਨੂੰ ਹੋ ਗਏ ਚਾਚਾ 6-7 ਮਹੀਨੇ ਮੱਥਾ ਮਾਰਦੇ ਨੂੰ, ਹਨਾ? 3-4 ਮਹੀਨੇ ਹੋ ਗਏ ਨਾ। ਹਾਂ, ਪਰ ਇਹ ਨਹੀਂ ਗੱਭਣ ਹੋਈ, ਪੈਸੇ ਪੂਸੇ ਵਾਹਵਾ ਖਰਚ ਕਰਤੇ। ਅੱਜ ਮੈਨੂੰ ਇਹਨਾਂ ਨੇ ਫੇਰ ਬੁਲਾਇਆ ਸੀ ਦੂਹਰੀ ਵਾਰੀ, ਪਰ ਇਹ ਗਾਂ ਨਹੀਂ ਗੱਭਣ ਹੋਣੀ ਗੀ ਜੀ। ਇਹਨਾਂ ਨੂੰ ਸ਼ੌਂਕ ਬਹੁਤ ਆ ਪਸ਼ੂਆਂ ਦਾ, ਵੀ ਦੋ ਤਿੰਨ ਪਸ਼ੂ ਹੀ ਰੱਖਦੇ ਆ ਘਰ ਦੇ, ਬਹੁਤ ਚੰਗੇ ਚੰਗੇ ਪਸ਼ੂ ਹੁੰਦੇ ਆ ਇਹਨਾਂ ਕੋਲੇ, ਚੰਗੇ ਸੀਮਨ ਲਵਾਉਂਦੇ ਆ। ਇਹ ਗਾਂ ਇਹਨਾਂ ਨੇ ਜਮਾਂ ਲਿੱਸੀ ਜੀ ਸੀ ਜਦੋਂ ਲਈ ਸੀ ਗਾਂ, ਤੇ ਵਧੀਆ ਦੁੱਧ ਦਿੱਤਾ ਇਹਨੇ ਪਿਛਲੇ ਸੂਏ। ਆਹ ਇੱਕ ਝੋਟੀ ਆ ਜੀ ਇਹਨਾਂ ਕੋਲੇ। ਕਿੰਨੀ ਉਮਰ ਹੋ ਗਈ ਚਾਚਾ ਇਹਦੀ? ਇਹਦੀ 4 ਸਾਲ ਉਮਰ ਹੋ ਗਈ ਹੈ ਜੀ। ਇਹ ਦੂਜੀ ਵਾਰੀ ਸੂਈ ਵੀ ਹੈ ਐਤਕੀ, ਤਾਂ ਮੰਨ ਲਓ ਦੂਜੀ ਵਾਰੀ ਸੂਣ ਵਾਲੀ ਐਤਕੀ, ਗੱਭਣ ਹੈ, ਤਿਆਰੀ ਹੈ। 2 ਮਹੀਨੇ ਘੱਟ ਆ ਜੀ। 8 ਕਿੰਨੇ ਚਿਰ ਦੀ ਗੱਭਣ ਹੋ ਗਈ ਇਹ? ਅੱਛਾ, 6ਵਾਂ ਮਹੀਨਾ। 4 ਸਾਲਾਂ ਤੋਂ 2 ਮਹੀਨੇ ਘੱਟ ਆ ਹਜੇ। ਅੱਛਾ, ਤੇ ਕਿੰਨਾ ਦੁੱਧ ਦੇਈ ਜਾਂਦੀ ਹੈ? 8 ਕਿਲੋ ਦੁੱਧ ਆ ਜੀ। ਇਹ PC 574 ਟੀਕਾ ਸੀ, ਮੈਂ ਹੀ ਲਾਇਆ ਸੀ ਸੀਮਨ ਇਹਨਾਂ ਦੀ ਮੱਝ ਦੇ। ਬਹੁਤ ਚੰਗੀ ਨਿਕਲੀ ਹੈ ਝੋਟੀ ਤੇ ਦੁੱਧ ਦਿੰਦੀ ਹੈ 14-15 ਕਿਲੋ ਸੱਜਰ ਸੂਈ। ਪਹਿਲੇ ਸੂਏ ਦੁੱਧ ਦਿੱਤਾ ਇਹਨੇ 14 ਕਿਲੋ ਵਾਂਗੂ, ਤੇ ਐਤਕੀ ਦੂਜੇ ਸੂਗੀ, ਵਧੀਆ ਪਲੀ ਵੀ ਹੈ ਮੱਝ ਤੇ ਐਤਕੀ ਦਾ ਦੁੱਧ ਵਧੀਆ ਦੇਊਗੀ। ਹੁਣ ਵੀ ਦੁੱਧ 6-7 ਕਿਲੋ ਹੁਣ ਵੀ ਦੁੱਧ ਦੇਈ ਜਾਂਦੀ ਹੈ। ਦੇਖੋ, 6 ਮਹੀਨਿਆਂ ਦੀ ਗੱਭਣ ਹੈ, ਬਰੀਡ ਤਾਂ ਬਰੀਡ ਹੀ ਆ। ਦੇਖੋ, ਚੰਗੇ ਟੀਕਿਆਂ ਦਾ ਫਾਇਦਾ ਜੀ, ਨਾਲੇ ਕੋਈ ਬਾਹਲਾ ਮਹਿੰਗਾ ਟੀਕਾ ਵੀ ਨਹੀਂ ਭਰਿਆ ਸੀ, PC 574 HLDB ਦਾ ਵਧੀਆ ਸੀਮਨ ਲਾਇਆ ਸੀ ਤੇ ਵਧੀਆ ਦੁੱਧ ਦੇ ਰਹੀ ਹੈ ਮੱਝ। ਤੇ ਗਾਂ ਇਹਦਾ ਆਹ ਮੇਲ ਕਾਫ ਹੈ। ਇਹ ਸੀਮਨ ਕਿਹੜਾ ਸੀ ਚਾਚਾ? ਆਹ ਨਵਾਬ ਦਾ ਜੀ। ਕਿੰਨੀ ਉਮਰ ਹੋ ਗਈ ਇਹਦੀ? 8 ਮਹੀਨਿਆਂ ਦਾ ਕੱਟਾ ਜੀ। ਇਹ ਰੱਖਣਾ ਆਪਾਂ, ਕਈ ਵਾਰ ਕੋਈ ਬੰਦਾ ਹੁੰਦਾ ਜੀ, ਵੇਚ ਦਿਓਗੇ? ਵੇਚਣਾ? ਇਹ 2 ਮਹੀਨੇ ਹਜੇ ਨਹੀਂ ਸੇਲ ਜੀ। ਕਈ ਵਾਰੀ ਕੋਈ ਬੰਦਾ ਚਾਹਵਾਨ ਹੁੰਦਾ ਤਾਂ ਇਹ ਕੱਟਾ ਤੁਸੀਂ ਸਾਂਭਣ ਵਾਸਤੇ ਲੈ ਸਕਦੇ ਆ। ਬਹੁਤ ਚੰਗੀ ਬਰੀਡ ਆ। ਦੇਖੋ ਤੁਸੀਂ, ਸਿੰਗ ਸੁੰਗ ਮੋੜਦਾ ਜਾਂਦਾ ਵਧੀਆ। ਤੇ ਬਾਕੀ ਮਾਂ ਤੁਹਾਡੇ ਸਾਹਮਣੇ ਕੋਲੇ ਖੜੀ ਆ ਨਾ। ਸਭ ਤੋਂ ਵਧੀਆ ਗੱਲ ਇਹ ਹੁੰਦੀ ਆ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਟੀਕੇ ਦਾ ਬੱਚਾ ਤੇ ਮਾਂ ਥੱਲੇ ਰਿਕਾਰਡ ਕੀ ਹੈ। ਮਾਂ ਥੱਲੇ ਪਹਿਲੇ ਸੂਏ ਦੁੱਧ ਦੇਖ ਲਓ ਤੁਸੀਂ, PC 574 ਦੀ ਹੈ, ਠੀਕ ਹੈ, ਤੇ ਨਵਾਬ ਦਾ ਇਹ ਬੱਚਾ ਜੀ, ਠੀਕ ਹੈ। ਮੰਨ ਲਓ ਮੱਝ ਵੀ ਚੰਗੀ ਬਲੱਡ ਲਾਈਨ 'ਚ ਹੋ ਗਈ, PC 574 HLDB ਦੀ ਹੋ ਗਈ ਜੀ।
ਤੇ ਕੱਟਾ ਵੀ ਅੱਜ ਕੱਲ੍ਹ ਜਿਹਦਾ ਪੂਰਾ ਨਾਂ ਚੱਲ ਰਿਹਾ ਨਵਾਬ ਦਾ, ਠੀਕ ਹੈ। ਇਹਦੇ ਮੰਨ ਕੇ ਜਿਹੜਾ ਨਵਾਬ ਦੀਆਂ ਹੈਗੀਆਂ ਜੀ ਝੋਟੀਆਂ, ਉਹਨਾਂ ਨੇ ਦੁੱਧ ਦਿੱਤਾ 14-14 ਕਿਲੋ ਤੇ ਉਹ PC 574 ਵਾਲੀ ਵੀ 14 ਕਿਲੋ ਵਾਂਗੂ ਦੇਈ ਜਾਂਦੀ ਹੈ। ਵੀ ਦੋਵੇਂ ਪਾਸਿਓਂ ਚੰਗੀ ਬਲੱਡ ਲਾਈਨ ਦਾ ਕੱਟਾ ਇਹ। ਕਈ ਵਾਰੀ ਕੋਈ ਵੀਰ ਚਾਹਵਾਨ ਹੁੰਦਾ, ਹਜੇ ਸੇਲ ਨਹੀਂ ਗਾ, 2 ਮਹੀਨਿਆਂ ਨੂੰ ਸੇਲ ਹੋ ਜਾਊਗਾ ਜੀ। ਕਈ ਵਾਰੀ ਕਿਸੇ ਦੇ ਮੰਨ ਕੇ ਚੱਲ ਕੋਈ ਸੌਦਾ ਵੀ ਬੰਦਾ ਕਰ ਸਕਦਾ, ਪਰ ਜਦੋਂ ਮੱਝ ਦੁੱਧ ਦੇਣੋਂ ਹਟੂਗੀ ਉਦੋਂ ਇਹ ਕੱਟਾ ਦੇਣਗੇ। ਇਹ ਮੱਝ ਕਰਦੀ ਹੈ ਇਹਦਾ?
ਮੱਝ ਨੂੰ ਮਿਲਦੀ ਤਾਂ ਪਾਸੇ ਨਹੀਂ ਦਿੰਦੀ।
ਅੱਛਾ, ਪਾਸੇ ਨਹੀਂ ਹੋਣ ਦਿੰਦੀ। ਵੀ ਤੁਹਾਨੂੰ ਇਹ ਡਰ ਆ ਵੀ ਦੁੱਧੋਂ ਨਾ ਜਾਵੇ। ਵੈਸੇ ਤਾਂ ਸੂਈ ਤੋਂ ਹੀ ਵਿਕੇ ਤਾਂ ਸਹੀ ਹੈ ਨਾ।
ਹਾਂ, ਸੂਈ ਤੋਂ ਵੇਚਾਂਗੇ।
ਹਾਂ, ਮੰਨ ਲਓ 4 ਮਹੀਨਿਆਂ ਤੱਕ, ਹਜੇ 4 ਮਹੀਨਿਆਂ ਨੂੰ ਹੀ ਵੇਚਣਗੇ। ਕਹਿਣ ਦਾ ਮਤਲਬ ਇਹ ਹੈ ਵੀ ਅਗਲੇ ਨੂੰ ਡਰ ਹੁੰਦਾ ਫਲ ਨਾ ਸੱਟ ਜੇ। 8 ਮਹੀਨਿਆਂ ਦਾ ਜਿਵੇਂ ਹੈਗਾ, ਤੁਸੀਂ ਗਰੋਥ ਦੇਖੋ ਤੁਸੀਂ। 2 ਮਹੀਨਿਆਂ ਬਾਅਦ ਮੱਝ ਬਣ ਗਈ ਸੀ, ਕੋਈ ਝੂਠ ਨਹੀਂ ਇਹ 'ਚ ਜੀ। ਇਹਦੀ ਉਮਰ 8 ਮਹੀਨੇ ਹੀ ਹੈ। ਕਈ ਬੰਦੇ ਕਮੈਂਟ ਕਰਦੇ ਹੁੰਦੇ, ਇਹ ਆਪਦੀ ਸੇਵਾ ਹੁੰਦੀ ਹੈ ਜੀ ਬਹੁਤ। ਇਹਨਾਂ ਨੇ ਅਰਜਨ ਦੀ ਝੋਟੀ ਮੈਨੂੰ ਲੱਗਦਾ ਆਪਣੇ ਬਣ ਗਈ ਸੀ 1 ਸਾਲ ਤੇ ਕਿੰਨੇ ਕੁ ਚਿਰ ਦੀ ਸੀਗੀ ਉਹ ਜਿਹੜੀ ਅਰਜਨ ਦੀ ਝੋਟੀ ਨੇ 12 ਕਿਲੋ ਦੁੱਧ ਦਿੱਤਾ ਸੀ?
ਉਹ 2 ਸਾਲ ਦੀ ਬਣ ਗਈ ਸ਼ਾਇਦ।
ਬਾਹਲੇ ਵੱਡੇ ਕੱਦ ਵਾਲੀ ਝੋਟੀ। ਹਾਂ, ਪੌਣੇ ਕੁ 2 ਸਾਲ ਦੀ, 2 ਸਾਲ ਦੀ ਬਣ ਗਈ ਸੀ ਜੀ ਉਹ, ਪਰ ਇਹ ਝੋਟੀ ਉਦੋਂ ਵੀ ਚੰਗੀ ਨਿਕਲੀ ਹੈ। ਵੇਖੋ, ਇਹ 4 ਸਾਲਾਂ ਤੋਂ ਹਜੇ ਘੱਟ ਆ ਤੇ ਦੂਜੀ ਵਾਰੀ ਮੰਨ ਕੇ ਚਲੋ ਇਹਨਾਂ ਨੇ 4 ਸਾਲ 2-3 ਮਹੀਨਿਆਂ ਦੇ ਨੇ ਦੋ ਵਾਰੀ ਸੂ ਪੈਣਾ, ਠੀਕ ਹੈ। ਆਹ ਵਹਿੜ ਤੋਂ ਤੁਸੀਂ ਜੱਜ ਕਰ ਸਕਦੇ ਆ। ਕਿੰਨੀ ਉਮਰ ਹੋ ਗਈ ਚਾਚਾ ਇਹਦੀ? 21 ਮਹੀਨਿਆਂ ਦੀ ਵਹਿੜ ਆ ਜੀ, ਹੁਣ ਇਹ ਤਿਆਰ ਆ ਜਮਾਂ। ਥੋੜੀ ਜਿਹੀ ਬਰੀਡ ਉਹੋ ਜਿਹੀ ਸੀਗੀ, ਦੁੱਧ ਦੁੱਧ ਨਹੀਂ ਲਾਇਆ ਬਾਹਲਾ ਇਹ। ਉਹ ਗਾਂ ਦੀ ਵੱਛੀ ਆ ਇਹ। ਸੀਲ ਦੇਖੋ ਕਿੰਨੀ ਆ, ਠੀਕ ਹੈ। ਕਿੰਨੇ ਦਿਨ ਰਹਿੰਦੇ ਇਹਦੇ 'ਚ?
ਇਹ 5 ਤਰੀਕ ਨੂੰ, 4-5 ਦਿਨ।
ਹਾਂ, ਬਸ ਇੰਨੀ ਸੇਵਾ ਨਾਲ ਹੀ ਹੈ ਜੀ, ਸੇਵਾ ਕਰਦੇ ਆ ਫੇਰ ਹੀ ਆ। ਕਈ ਬੰਦੇ ਕਹਿ ਦਿੰਦੇ ਆ ਵੀ ਨਹੀਂ ਯਾਰ ਇੰਨੀ ਉਮਰ ਨਹੀਂ ਹੋਣੀ। 21 ਮਹੀਨਿਆਂ ਦੀ ਹੈ ਹਜੇ ਇਹ ਤੇ ਬਸ ਨੇੜੇ ਦਿਨਾਂ ਤੇ ਹੀ ਸੂਣ ਵਾਲੀ ਵਹਿੜ ਆ ਇਹ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਜੇ ਆਪਣੇ ਨੂੰ ਸਬਸਕ੍ਰਾਈਬ। ਆ PC 574 ਦੀ ਮੱਝ ਤੁਹਾਨੂੰ ਸਹੀ ਮੇਨ ਦਿਖਾਉਣੀ ਸੀਗੀ ਵੀ ਇੰਨਾ ਦੁੱਧ ਦੇਈ ਜਾਂਦੀ ਹੈ, HLDB ਦੀ ਹੈ ਜਿਹੜੀ, ਤੇ ਚੰਗੀ ਬਲੱਡ ਲਾਈਨ ਹੈ। ਤੇ ਗਾਂ ਇੱਕ ਕੱਟਾ ਜੀ, ਤੇ ਉਹ ਗਾਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਰਹਿ ਨਹੀਂ ਸਕਦੀ, ਕਦੇ ਨਹੀਂ ਰਹਿਣਾ ਇਹ ਗਾਂ ਨੇ। ਹੁਣ ਇਹ ਬਸ ਕੋਈ ਹੱਲ ਇਹਦਾ ਕਰਨਾ ਪਊਗਾ, ਕਿਉਂ ਇਹਦਾ ਹਾਂ, ਜੇ ਕੋਈ ਬੰਦਾ ਕਹਿੰਦਾ ਵੀ ਯਾਰ ਮੈਂ ਗੱਭਣ ਕਰ ਲੂੰਗਾ ਤਾਂ ਫ੍ਰੀ ਆਫ ਕਾਸਟ ਆ ਜੀ, ਕੋਈ ਪੈਸਾ ਨਹੀਂ।
ਚਾਹ ਬਣਦਾ ਜੀ।
ਜੇ ਤੁਹਾਡਾ ਕੋਈ ਮਨ ਹੋਵੇ, 1.5-1.5 ਕਿਲੋ ਦੁੱਧ ਵੀ ਦਿੰਦੀ ਆ ਤਾਂ ਲਿਜਾ ਸਕਦੇ ਆ। ਕਈ ਵਾਰ ਕੋਈ ਬੰਦਾ ਹੁੰਦਾ ਵੀ ਯਾਰ ਓਵਰ ਕੌਨਫੀਡੈਂਸ ਹੁੰਦਾ ਜਿਹਦੇ 'ਚ, ਮੈਨੂੰ ਤਾਂ ਨਹੀਂ ਲੱਗਦਾ ਇਹ ਗੱਭਣ ਹੋਊਗੀ, ਪਰ ਕਈ ਵਾਰ ਕੋਈ ਬੰਦਾ ਹੁੰਦਾ ਵੀ ਯਾਰ ਆਪਾਂ ਗੱਭਣ ਕਰ ਲਾਂਗੇ, ਤਾਂ ਤੁਸੀਂ ਇਹ ਗਾਂ ਲਿਜਾ ਸਕਦੇ ਆ ਜੀ। ਨੰਬਰ ਮੈਂ ਤੁਹਾਨੂੰ ਦੇ ਦੂੰਗਾ ਜਾਂ ਤੁਸੀਂ ਮੇਰੇ ਨਾਲ ਹੀ ਸੰਪਰਕ ਕਰ ਲਿਓ ਜੇ, ਠੀਕ ਹੈ। ਆਪਾਂ ਤੁਹਾਨੂੰ ਦੱਸ ਦਿਆਂਗੇ, ਪਰ ਪਹਿਲਾਂ ਤੁਹਾਨੂੰ ਇਹ ਗੱਲ ਦੱਸ ਚੁੱਕੇ ਆ ਵੀ ਇਹ ਸੂਣ ਵੇਲੇ ਗਾਂ ਖਰਾਬ ਹੋਈ ਸੀ ਤੇ ਇਹਦਾ ਹੱਲ ਬਹੁਤ ਔਖਾ ਹੋਊਗਾ। ਮੇਰੇ ਵੱਲੋਂ ਤਾਂ ਹੋਣਾ ਹੀ ਨਹੀਂਗਾ। ਕਈ ਵਾਰੀ ਕੋਈ ਬੰਦੇ ਦੇ ਹੁੰਦਾ ਕੌਨਫੀਡੈਂਸ ਵੀ ਯਾਰ ਮੈਂ ਕਰ ਲੂੰਗਾ, ਤਾਂ ਤੁਸੀਂ ਇਹ ਗਾਂ ਲਿਜਾ ਸਕਦੇ ਆ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗਦੀ ਹੈ। ਧੰਨਵਾਦ।